ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਈ। ਅੱਜ ਮੈਂ ਤੁਹਾਡੇ ਵਾਸਤੇ, ਤੁਸੀਂ ਦੇਖ ਰਹੇ ਹੋ KRISHAV ART channel, and ਤੁਹਾਨੂੰ ਪਤਾ ਹੀ ਅਸੀਂ ਬੁਰਸ਼ ਪ੍ਰਿੰਟ, ਬਲੋਕ ਪ੍ਰਿੰਟ, ਸਟੈਂਸਲ ਵਗੈਰਾ ਸਾਰਾ ਕੁਝ ਕਰ ਲੈਂਦੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋ, ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਗਾ ਨਵਾਂ ਸੂਟ, ਜਿਹੜਾ ਹੈਗਾ ਗਾ ਪੰਜਾਬੀ ਸੱਭਿਆਚਾਰ ਦਾ। ਐਂਡ ਦੇਖ ਸਕਦੇ ਹੋ, ਪੁਰਾਣੇ ਜ਼ਮਾਨੇ ਵਿੱਚ ਪਹਿਲਾਂ ਇਹੋ ਜਿਹੇ ਘਰ ਹੁੰਦੇ ਸੀਗੇ ਪੁਰਾਣੇ। ਐਂਡ ਜਿਹੜਾ ਜ਼ਿਆਦਾ ਅਮੀਰ ਹੁੰਦਾ ਸੀਗਾ ਕੋਈ ਵੀ, ਉਹਨਾਂ ਦੇ ਵਾਸਤੇ ਥੋੜ੍ਹਾ ਡੈਕੋਰੇਸ਼ਨ ਵਾਸਤੇ ਹੁੰਦਾ ਸੀਗਾ। ਐਂਡ ਦੇਖ ਸਕਦੇ ਹੋ, ਪੁ- ਪੁਰਾਣੇ ਜ਼ਮਾਨੇ ਵਿੱਚ ਘਰਾਂ ਦੇ ਵਿੱਚ ਪਹਿਲਾਂ ਦਰਖਤ ਲੱਗੇ ਹੁੰਦੇ ਸੀਗੇ, ਉਹਨਾਂ 'ਤੇ ਮੋਰ, ਪੰਛੀ, ਕਬੂਤਰ ਵਗੈਰਾ ਸਾਰਾ ਕੁਛ ਹੁੰਦਾ ਸੀਗਾ। ਤੇ ਜਿਹੜਾ ਵੱਡਾ ਦਰਖਤ ਹੁੰਦਾ ਸੀ, ਉਹਨਾਂ ਦੇ ਵਾਸਤੇ, ਬੱਚਿਆਂ ਵਾਸਤੇ ਉਹਨੂੰ ਪੀਂਘ ਪਾ ਕੇ ਦਿੱਤੀ ਹੁੰਦੀ ਸੀਗੀ। ਪੁਰਾਣੇ ਪੁਰਾਣੇ ਜ਼ਮਾਨੇ ਦੀਆਂ ਬੁੜੀਆਂ ਇੱਥੋਂ ਦੇਖ ਸਕਦੇ ਹੋ ਤੁਸੀਂ, ਖੂਹੇ ਤੋਂ ਪਾਣੀ ਭਰਦੀਆਂ ਸੀਗੀਆਂ ਤੇ ਉਹ ਪਾਣੀ ਨਹਾਉਣ ਧੋਣ, ਪਾਣੀ ਪੀਣ ਵਾਸਤੇ ਸਾਰਾ ਕੁਛ ਉਹਦਾ ਯੂਜ਼ ਕਰਦੀਆਂ ਸੀਗੀਆਂ। ਤੇ ਇੱਧਰ ਚੂਚੇ ਜਿਹੜੇ ਸੀਗੇ, ਉਹ ਕਬੂਤਰ ਵਗੈਰਾ, ਕਬੂਤਰ ਜਾਂ ਫਿਰ ਚੂਚੇ ਵਗੈਰਾ ਹੁੰਦੇ ਸੀ ਜਿਹੜੇ ਨੇ ਲੋਕਾਂ ਦੇ ਘਰੇ ਰੱਖੇ ਹੁੰਦੇ ਸੀਗੇ, ਉਹ ਗਲੀਆਂ 'ਚ ਜਾਂ ਫਿਰ ਆਪਦੇ ਘਰੇ ਰੱਖ ਲੈਂਦੇ ਸੀਗੇ। ਐਂਡ ਥੱਲੇ ਦੇਖ ਸਕਦੇ ਤੁਸੀਂ ਕਿੱਡੀ ਘੈਂਟ ਪੇਂਟਿੰਗ ਕੀਤੀ ਹੋਈ ਹੈਗੀ। ਸੋ ਗਾਇਸ, ਤੁਹਾਨੂੰ ਵੀ ਇਹੋ ਜਿਹਾ ਸੂਟ ਕਰਾਉਣਾ ਤੁਸੀਂ, ਐਂਡ ਬੇਲ ਦੇਖ ਸਕਦੇ ਹੋ, ਥੱਲੇ ਬੇਲ ਹੈ। ਐਂਡ ਜੇ ਤੁਸੀਂ ਵੀ ਕਰਾਉਣਾ ਗਾ ਸੂਟ ਤਾਂ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਦੇਖ ਸਕਦੇ ਹੋ, ਕਾਲ ਕਰ ਦੇ ਸਕਦੇ ਤੁਸੀਂ ਸਾਨੂੰ। ਐਂਡ ਕਮੈਂਟ ਕਰ ਦਿਓ ਵੀ ਇਹ ਕਿਹੋ ਜਿਹਾ ਬਣਿਆਗਾ, ਕਿਤਨਾ ਜ਼ਿਆਦਾ ਸੁੰਦਰ ਹੈ, ਬਹੁਤ ਜ਼ਿਆਦਾ ਸੁੰਦਰ ਹੈ ਮਤਲਬ ਕਿ। ਐਂਡ ਚਲੋ, ਅੱਜ ਲਈ ਇੰਨਾ ਹੀ ਕਾਫੀ। ਇੰਜੋਏ ਐਂਡ ਲਾਈਕ ਕਰ ਦਿਓ ਐਂਡ ਕਮੈਂਟ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਚਲੋ, ਬਾਏ।